ਸਾਧੂ ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਦੇ ਸੰਗ ਤਰੇ ਦੁਨੀਆ। ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਸੰਗ ਤਰੇ ਦੁਨੀਆ। ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਸ਼ਿੰਗਾਰ ਸੱਚੀ, ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਸੰਗ ਤਰੇ ਦੁਨੀਆ। ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਸੰਗ ਤਰੇ ਦੁਨੀਆ। ਜਿਨ੍ਹਾਂ ਸੰਗ ਜੀ ਤਰੇ ਦੁਨੀਆ, ਜਿਨ੍ਹਾਂ ਸੰਗ ਜੀ ਤਰੇ ਦੁਨੀਆ। ਜਿਨ੍ਹਾਂ ਸੰਗ ਜੀ ਤਰੇ ਦੁਨੀਆ, ਜਿਨ੍ਹਾਂ ਸੰਗ ਜੀ ਤਰੇ ਦੁਨੀਆ।
ਸਾਧੂ ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਸਾਧੂ ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ। ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਸ਼ਿੰਗਾਰ ਸੱਚੀ, ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਸੰਗ ਤਰੇ ਦੁਨੀਆ। ਹੁੰਦੇ ਨੇ ਸ਼ਿੰਗਾਰ ਸੱਚੀ ਦਰਗਾਹ ਦੇ, ਜਿਨ੍ਹਾਂ ਸੰਗ ਤਰੇ ਦੁਨੀਆ। ਸੰਤ ਸਹਾਈ ਜੀਅ ਕੇ ਭਵ ਜਲ ਤਾਰਨਹਾਰ, ਸਭ ਤੇ ਉੱਚੇ ਜਾਣ ਨਾਨਕ ਨਾਮ ਪਿਆਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਧੰਨ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲੇ। ਸੰਗਤ ਜੀ, ਜਿਨ੍ਹਾਂ ਦੀ 49ਵੀਂ ਸਾਲਾਨਾ ਵਰਸੀ ਦੇ ਸਬੰਧ ਵਿੱਚ ਕਈ ਦਿਨਾਂ ਤੋਂ ਅਲੱਗ-ਅਲੱਗ ਸਥਾਨਾਂ ਤੇ ਮਹਾਂਪੁਰਸ਼ਾਂ ਦੇ ਯਾਦ ਵਿੱਚ ਸਾਲਾਨਾ ਸਮਾਗਮ ਚੱਲ ਰਹੇ ਹੈ। ਇਹ ਸਮਾਗਮ ਮਨਾਉਣ ਦਾ ਕੀ ਪਰਮ ਪ੍ਰਯੋਜਨ ਹੈ, ਕੀ ਕਾਰਨ ਹੈ? ਸੰਗਤ ਜੀ, ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਪੁੱਛਣਾ ਕਰੀਏ, ਮਹਾਰਾਜ ਜੀ, ਸਤਪੁਰਸ਼ ਤੁਹਾਡੇ ਘਰ ਤੋਂ ਬਰੇ ਸਾਏ ਮਹਾਂਪੁਰਸ਼, ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਦਿਨ ਮਨਾਉਣੇ ਚੰਗੇ ਹਨ ਜਾਂ ਨਹੀਂ?
ਤਾਂ ਗੁਰੂ ਗ੍ਰੰਥ ਸਾਹਿਬ 'ਚ ਆਪਾਂ ਨੂੰ ਗੁਰੂ ਮਹਾਰਾਜ ਜੀ ਕਥਨ ਕਰਦੇ ਆ, ਕਥੜੀਆਂ ਸੰਤਾਂ, ਸੰਤ ਮਹਾਂਪੁਰਸ਼ਾਂ ਦੀਆਂ ਕਥਾ ਕਹਾਣੀਆਂ ਤੇ ਬਚਨ, ਤੇ ਸਖਾਊ ਪੰਧੀਆਂ। ਸੰਗਤ ਜੀ, ਪੰਧੀ ਹੁੰਦਾ ਰਸਤੇ ਤੇ ਤੁਰਨ ਵਾਲਾ, ਯਾਤਰਾ ਕਰਨ ਵਾਲਾ ਯਾਤਰੂ ਵੀ, ਉਹਦੇ ਵਾਸਤੇ ਬਹੁਤ ਹੀ ਲਾਭਦਾਇਕ ਹੁੰਦੀਆਂ ਹਨ ਸੰਤ ਮਹਾਂਪੁਰਸ਼ਾਂ ਦੀਆਂ ਸਾਖੀਆਂ, ਕਹਾਣੀਆਂ ਤੇ ਉਹਨਾਂ ਦੇ ਪ੍ਰਵਚਨ। ਹੁਣ ਕੋਈ ਵੀ ਰਸਤਾ, ਕੋਈ ਵੀ ਮੰਜ਼ਿਲ ਪੰਧੀ ਤੈਅ ਕਰਦਾ ਸੰਗਤ ਜੀ, ਪ੍ਰਤੱਖ ਹੈ, ਉਹਨੂੰ ਕੋਈ ਸਿਆਣਾ ਪੁਰਸ਼ ਦੱਸ ਦੇਵੇ, ਭਾਈ ਅੱਗੇ ਰਸਤਾ ਠੀਕ ਨਹੀਂ, ਗੰਧਲਾ ਰਸਤਾ ਹੈ, ਇਹ ਰਸਤਾ ਨਹੀਂ, ਤੂੰ ਗਲਤ ਰਸਤੇ ਤੇ ਪੈ ਗਿਆ, ਤੂੰ ਚੰਗੇ ਰਸਤੇ ਤੇ ਪੈ ਜਾ ਤਾਂ ਤੇਰਾ ਸੰਗਤ ਜੀ ਸਮਾਂ ਤੇ ਤੈਨੂੰ ਤਕਲੀਫ ਘੱਟ ਹੋਏਗੀ। ਇਸੇ ਤਰ੍ਹਾਂ ਹੀ ਸੰਤ ਮਹਾਂਪੁਰਸ਼ ਤਰਵਰ ਸਰਵਰ ਸੰਤ ਜਨ ਚੌਥੇ ਬਾਦਲ ਮਹਿ, ਪਰ ਉਪਕਾਰ ਕੇ ਕਾਰਣੇ ਚੌਹਾਂ ਧਾਰੀ ਦੇਹ। ਦੋ ਤਰ੍ਹਾਂ ਦੇ ਪੰਧੀ ਹੁੰਦੇ ਆ ਸੰਗਤ ਜੀ, ਇੱਕ ਹੁੰਦੇ ਆ ਸੰਸਾਰਕ, ਇੱਕ ਹੁੰਦੇ ਆ ਪਰਮਾਰਥਕ। ਸੰਸਾਰਕ ਤਾਂ ਪ੍ਰਤੱਖ ਹੈ ਸੰਗਤ ਜੀ, ਮਹਾਂਪੁਰਸ਼ਾਂ ਦੀ ਸੰਗਤ ਬਿਨਾਂ ਇਹ ਜੀਵਨ ਦੀ ਸੋਝੀ ਨਹੀਂ ਪੈਂਦੀ। ਉਹ ਆਪਣੇ ਜੀਵਨ ਨੂੰ ਨਸ਼ੇ 'ਚ, ਗਲਤ ਸੰਗਤ 'ਚ, ਗਲਤ ਕੰਮਾਂ 'ਚ ਗਲਤਾਨ ਕਰਕੇ ਚਲੇ ਜਾਂਦੇ ਹੈ। ਜਿਵੇਂ ਭਗਤ ਕਬੀਰ ਜੀ ਕਥਨ ਕਰਦੇ ਆ, ਕਹੇ ਕਬੀਰ ਕਿਛ ਗੁਣ ਵਿਚਾਰ, ਚਲੇ ਜਵਾਰੀ ਦੋਏ ਹੱਥ ਝਾਰ। ਇੱਕ ਹੁੰਦੇ ਆ ਸੰਗਤ ਜੀ ਪਰਮਾਰਥ ਦੇ ਪੰਧੀ, ਜਿਹੜੇ ਭਜਨ ਸਿਮਰਨ ਕਰਦੇ ਆ, ਜਿਨ੍ਹਾਂ ਨੂੰ ਪਤਾ ਚੱਲ ਗਿਆ ਵੀ ਇਹ ਲਾਹਾ ਲੈਣ ਵਾਸਤੇ ਮਨੁੱਖਾ ਜਨਮ ਮਿਲਿਆ। ਫਿਰ ਉਹਨਾਂ ਨੂੰ ਸਤਪੁਰਸ਼ ਉਹ ਜੁਗਤੀਆਂ ਦੱਸਦੇ ਆ, ਜਿਵੇਂ ਆਪਣੇ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹ ਇਹ ਸਾਧਨ ਕਰਵਾਇਆ ਕਰਦੇ ਸੀ ਗੁਰਮੁਖਾਂ ਕੋਲੋਂ, ਜਗਿਆਸੂਆਂ ਕੋਲੋਂ, ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ ਹੈ, ਦਰਸ਼ਨ ਕੀਤੇ ਹੈ ਸੰਗਤ ਜੀ, ਉਹਨਾਂ ਨੂੰ ਪਤਾ ਹੈ। ਮੱਧਮਾ ਬੈਖਰੀ ਪਹਿਲਾਂ, ਫਿਰ ਮੱਧਮਾ ਪਰਾ ਤੇ ਪਸੰਤੀ, ਇਹ ਸੰਗਤੀ ਸਾਧਨ ਕਰਾ ਕੇ ਜਿਹੜੀ ਬਿਰਤੀ ਹੈ, ਸੁਰਤੀ ਹੈ ਆਪਣੀ, ਫਿਰ ਉਹਨੂੰ ਇੱਕ ਮਿੱਕ ਸ਼ਬਦ ਨਾਲ ਕਿਵੇਂ ਕਰਨਾ ਹੁੰਦਾ ਹੈ। ਪਰ ਗੁਰੂ ਮਹਾਰਾਜ ਜੀ ਅੱਗੇ ਆਪਾਂ ਨੂੰ ਇਹ ਵੀ ਕਥਨ ਕਰਦੇ ਹੈ, ਕਥੜੀਆ ਸੰਤਾਹਾਂ ਤੇ ਸਖਾਊ ਪੰਧੀਆਂ ਲੱਧੜੀਆਂ ਤਿਨਾਹਾਂ, ਜਿਨ੍ਹਾਂ ਪਤ ਭਾਗ ਮਥਾਹੜੈ। ਮਿਲਣਗੀਆਂ, ਲੱਭਣਗੀਆਂ ਸੰਗਤ ਜੀ ਉਹਨਾਂ ਨੂੰ ਜਿਨ੍ਹਾਂ ਦੇ ਚੰਗੇ ਭਾਗ ਹੋਣਗੇ। ਨਹੀਂ ਕਿਤਨੇ ਸਮਾਗਮ ਹੁੰਦੇ ਐ, ਕਿਤਨੀਆਂ ਬਰਸੀ ਸਮਾਗਮ, ਲੱਖਾਂ ਦਾ ਇਕੱਠ, ਪਰ ਲਾਹਾ ਕੁਛ ਹਜ਼ਾਰਾਂ 'ਚ, ਕੁਛ ਸੌਆਂ 'ਚ ਪੁਰਸ਼ ਹੁੰਦੇ ਆ ਜਿਹੜੇ ਲਾਹਾ ਪ੍ਰਾਪਤ ਕਰਦੇ ਆ। ਨਹੀਂ ਮੇਲਾ ਸਮਝ ਕੇ ਘੁੰਮ ਫਿਰ ਕੇ ਚਲੇ ਜਾਂਦੇ ਐ। ਗੁਰੂ ਅਰਜਨ ਦੇਵ ਮਹਾਰਾਜ ਜੀ ਸਹਸ ਕ੍ਰਿਤੀ ਵਿੱਚ ਕਥਨ ਕਰਦੇ ਆ, ਅਨਕ ਸਾਧਨ ਨਾ ਸਿੱਧਿਆ ਤੇ ਨਾਨਕ।
ਕਹਿੰਦੇ ਜਿਹੜਾ ਕੋਈ ਕਾਰਜ ਕਿਸੇ ਸਾਧਨ ਕਰਕੇ ਸਿੱਧ ਨਾ ਹੁੰਦਾ ਹੋਵੇ, ਸਫਲਤਾ ਪ੍ਰਾਪਤ ਨਾ ਹੁੰਦੀ ਹੋਵੇ। ਬੜੇ ਯਤਨ ਕਰਦੇ ਆ ਸੰਗਤ ਜੀ ਆਪਾਂ ਵੀ ਸਾਡਾ ਕੋਈ ਕਾਰਜ ਸਿੱਧ ਹੋ ਜਾਏ, ਪਰ ਅਨਕ ਸਾਧਨ ਨਾ ਸਿੱਧਿਅਤੇ ਨਾਨਕ, ਅਸਤੰਭੰ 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 ਸ਼ਬਦ ਸਾਧ ਸਵਜਨੈ। ਕਹਿੰਦੇ ਹਾਂ ਹੋ ਸਕਦਾ ਹੈ। ਸਾਧੂ ਮਹਾਂਪੁਰਸ਼ ਦਾ ਕੀਤਾ ਹੋਇਆ ਬਚਨ ਸੰਗਤ ਜੀ। ਪ੍ਰਤੱਖ ਇੱਕ ਗੱਲ ਤੁਹਾਨੂੰ ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਇੱਕ ਘਟਨਾ। ਸੰਤ ਬਾਬਾ ਹਰਦੇਵ ਸਿੰਘ ਜੀ ਲੂਲੋਂ ਵਾਲੇ, ਪੰਥ ਦੇ ਮਹਾਨ ਵਿਦਵਾਨ ਮਹਾਂਪੁਰਸ਼ ਸਤਪੁਰਸ਼ ਸੰਗਤ ਜੀ, ਉਹ ਵੀ ਸੱਚਖੰਡ ਚਲੇ ਗਏ। ਉਹਨਾਂ ਦਾ ਪਰਿਵਾਰ ਹਜੇ ਵੀ ਹੈ, ਬੱਚੇ ਵੀ ਹਨ, ਪੁੱਛ ਸਕਦਾ ਕੋਈ, ਕੋਈ ਅਤਕਥਨੀ, ਕੋਈ ਝੂਠੀ ਗੱਲ ਨਹੀਂ। ਮਹਾਂਪੁਰਸ਼ਾਂ ਨੂੰ ਤਿਹਾੜ ਜੇਲ੍ਹ 'ਚ ਜਾਣਾ ਪਿਆ, ਉੱਥੇ ਬੁਖਾਰ ਹੋ ਗਿਆ, ਬੁਖਾਰ ਨਾ ਟੁੱਟਿਆ। ਸੰਗਤ ਜੀ ਡਾਕਟਰ ਨੇ ਬਿਨਾਂ ਬਲੱਡ ਟੈਸਟ ਕੀਤੇ ਪੈਨਸਿਲ ਦਾ ਟੀਕਾ ਲਗਾ ਦਿੱਤਾ। ਉਹ ਟੀਕੇ ਨੇ ਐਸਾ ਰਿਐਕਸ਼ਨ ਕੀਤਾ, ਮਹਾਂਪੁਰਸ਼ਾਂ ਦੀਆਂ ਦੋਨੋਂ ਬਾਹਾਂ ਖੜ੍ਹ ਗਈਆਂ। ਜਦੋਂ ਬਾਹਾਂ ਖੜ੍ਹੀਆਂ, ਜੇਲ੍ਹ ਪ੍ਰਸ਼ਾਸਨ ਨੇ ਸੋਚਿਆ ਵੀ ਹੁਣ ਤਾਂ ਬਾਹਾਂ ਹੀ ਖੜ੍ਹੀਆਂ, ਕਿਤੇ ਐਸਾ ਨਾ ਹੋਵੇ ਇਹਦੇ ਸਵਾਸ ਖੜ੍ਹ ਜਾਣ, ਇਹਨੂੰ ਛੱਡ ਦੇਣਾ ਹੀ ਬਿਹਤਰ ਹੈ। ਮਹਾਂਪੁਰਸ਼ਾਂ ਨੂੰ ਘਰੇ ਭੇਜ ਦਿੱਤਾ ਗਿਆ ਸੰਗਤ ਜੀ। ਘਰੇ ਪਰਿਵਾਰ ਨੇ ਬੜੀ ਸੇਵਾ ਕੀਤੀ, ਪੁੱਤਰਾਂ ਨੇ, ਧੀਆਂ ਨੇ। ਬਾਬਾ ਹਰਦੇਵ ਸਿੰਘ ਜੀ ਲੂਲੋ ਨਗਰ 'ਚ ਸੰਤ ਮਹਾਰਾਜ ਜੀਆਂ ਦੇ ਦੀਵਾਨ ਲਗਵਾਇਆ ਕਰਦੇ ਸੀ। ਦੀਵਾਨ ਵੀ ਇੱਕ ਵਾਰੀ ਉਹ ਬਖਸ਼ਿਸ਼ ਕੀਤੀ ਸੰਤ ਜੀ ਮਹਾਰਾਜ ਜੀਆਂ ਨੇ, ਰਾੜਾ ਸਾਹਿਬ ਵਾਲਿਆਂ ਨੇ। ਤੇ ਸੰਗਤ ਜੀ ਉਹਨਾਂ ਨੇ ਮਨ 'ਚ ਵਿਚਾਰ ਆਇਆ ਵੀ ਕਿਉਂ ਨਾ ਰਾੜਾ ਸਾਹਿਬ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਜਾਣ ਜਾ ਕੇ। ਸਾਰੀ ਸੰਗਤ ਦਰਸ਼ਨ ਕਰਦੀ ਆ, ਲਾਈਨਾਂ ਲੱਗੀਆਂ। ਸੰਤ ਮਹਾਰਾਜ ਜੀ ਕੁਰਸੀ 'ਤੇ ਬਿਰਾਜਮਾਨ ਹੋ ਕਰਕੇ ਸਾਰੀ ਸੰਗਤਾਂ ਨੂੰ ਦਰਸ਼ਨ ਦਿੰਦੇ ਆ। ਤੇ ਜਿਵੇਂ ਸੂਰਜ ਸੰਗਤ ਜੀ ਰੋਸ਼ਨੀ ਕਰਦਾ ਨਾ, ਸੰਤ ਮਹਾਰਾਜ ਜੀਆਂ ਦਾ ਜੀਵਨ ਵੀ ਜਗਿਆਸੂਆਂ ਦੇ ਮਨਾਂ 'ਚ ਸੂਰਜ ਦੀ ਨਿਆਈ ਰੋਸ਼ਨੀ ਕਰਦਾ। ਤੇ ਵਾਰੀ ਵਾਰੀ ਸੀ ਸਾਰਿਆਂ ਨੇ ਨਮਸਕਾਰ ਕੀਤੀ ਤੇ ਬਾਬਾ ਹਰਦੇਵ ਸਿੰਘ ਜੀਆਂ ਨੇ ਵੀ ਕੀਤੀ ਨਮਸਕਾਰ। ਤੇ ਸੰਤ ਮਹਾਰਾਜ ਜੀ ਨੇ ਸਹਿਜ ਸੁਭਾਏ ਪੁੱਛ ਲਿਆ, ਪੰਜ ਜਗ੍ਹਾ 'ਤੇ ਅੰਮ੍ਰਿਤ ਹੁੰਦਾ ਬ੍ਰਹਮ ਗਿਆਨੀਆਂ ਦੇ ਸੰਗਤ ਜੀ, ਨੇਤਰਾਂ 'ਚ ਹੁੰਦਾ ਤੇ ਜ਼ੁਬਾਨ 'ਤੇ ਹੁੰਦਾ ਸੰਗਤ ਜੀ, ਹਸਤਾਂ 'ਚ ਹੁੰਦਾ, ਹੱਥਾਂ 'ਚ, ਹਿਰਦੇ ਘਰ ਵਿੱਚ ਸੰਗਤ ਜੀ, ਤੇ ਚਰਨਾਂ 'ਚ ਅੰਮ੍ਰਿਤ ਹੁੰਦਾ। ਸੰਤ ਮਹਾਰਾਜ ਜੀ ਨੇ ਆਪਣੀ ਦ੍ਰਿਸ਼ਟੀ ਪਾਈ, ਉਹ ਪਰਮਾਰਥ ਬਚਨ ਸੰਗਤ ਜੀ ਬਹੁਤ ਥੋੜ੍ਹਾ ਬੋਲਦੇ ਸੰਤ ਜੀ ਮਹਾਰਾਜ। ਜਿਵੇਂ ਘਟਨਾ ਸਾਨੂੰ ਮਹਾਂਪੁਰਸ਼ਾਂ ਨੇ ਸੁਣਾਈ, ਸਾਡਾ ਵੀ ਮੇਲਾ ਬਾਬਾ ਹਰਦੇਵ ਸਿੰਘ ਜੀਆਂ ਨਾਲ ਗੁਹਾਟੀ ਦੀ ਧਰਤੀ 'ਤੇ ਜਥਾ ਗਿਆ ਹੋਇਆ ਸੀ, ਉੱਥੇ ਮੇਲਾ ਹੋਇਆ।
ਇਹ ਗੱਲ ਪੁੱਛੀ ਗਈ, ਮਹਾਰਾਜ ਜੀ ਵੀ ਬਚਨ ਸੱਚ ਹੈ, ਸੁਣੀਦਾ ਵੀ ਤੁਹਾਡੇ ਜੀਵਨ ਦਾ ਹੈ। ਉਹ ਕਹਿੰਦੇ ਹਾਂਜੀ ਇਹ ਗੱਲ ਸੱਚ ਹੈ, ਸੱਚ ਹੈ, ਕੋਈ ਝੂਠੀ ਗੱਲ ਨਹੀਂ। ਫਿਰ ਉਹਨਾਂ ਨੇ ਫਿਰ ਮਹਾਂਪੁਰਸ਼ਾਂ ਨੇ ਸਾਰੀ ਗੱਲ ਸੁਣਾਈ। ਸੰਤ ਮਹਾਰਾਜ ਜੀ ਸਿਰਫ ਇਤਨਾ ਬੋਲੇ, ਹਰਦੇਵ ਸਿੰਘ ਠੀਕ ਹੈ, ਬਸ ਇਤਨਾ ਬਚਨ ਕੀਤਾ। ਬਾਬਾ ਹਰਦੇਵ ਸਿੰਘ ਜੀਆਂ ਨੇ ਸਾਰੀ ਆਪਣੀ ਦੱਸੀ ਵਾਰਤਾ, ਮਹਾਰਾਜ ਜੀ ਟੀਕਾ ਲੱਗ ਗਿਆ, ਮੇਰੇ ਤਾਂ ਬਾਹਾਂ ਖੜ ਗਈਆਂ। ਸੰਤ ਜੀ ਮਹਾਰਾਜ ਜੀਆਂ ਨੇ ਬਚਨ ਕੀਤਾ ਵੀ ਜਾ ਕੇ ਲੰਗਰ 'ਚ ਗੁਰੂ ਕਾ ਲੰਗਰ ਛਕੋ, ਵਾਹਿਗੁਰੂ ਭਲੀ ਕਰੇਗਾ। ਸੰਗਤ ਜੀ ਬਚਨ ਤਾਂ ਆਪਾਂ ਸਾਰੇ ਕਰਵਾ ਲੈਂਦੇ ਹਾਂ ਅੱਗੇ ਹੋ ਕਰਕੇ, ਪਰ ਬਚਨ ਮੰਨਣਾ ਬੜਾ ਔਖਾ ਹੈ ਸੰਗਤ ਜੀ। ਮਹਾਂਪੁਰਸ਼ਾਂ ਨੇ ਬਚਨ ਮੰਨਿਆ, ਬਚਨ ਮੰਨ ਕਰਕੇ ਦਰਬਾਰ ਸਾਹਿਬ ਨਮਸਕਾਰ ਕੀਤੀ, ਉਪਰੰਤ ਗੁਰੂ ਦੇ ਲੰਗਰਾਂ 'ਚ ਜਾ ਕੇ ਸਜ ਗਏ। ਅੰਡ ਬਨਾਸੀ ਜੇਰ ਬਨਾਸੀ ਉਤਭੁਜ ਸੇਤ ਬਨਾਦਾ। ਸਾਰੀਆਂ ਖਾਣੀਆਂ ਚਾਰੇ ਖਾਣੀਆਂ ਹਨ ਸੰਗਤ ਜੀ, ਜਿੱਥੋਂ ਜੀਵ ਜਾਂ ਕੋਈ ਵੀ ਜੰਤੂ ਜੀਵ ਜੰਤੂ ਪੈਦਾ ਹੁੰਦੇ ਹੈ। ਸੂਰਜ ਚੰਦਰਮਾ ਵੀ ਨਾਸ ਹੋ ਸਕਦਾ, ਪਰ ਸਤਿਪੁਰਸ਼ਾਂ ਦੇ ਕੀਤੇ ਹੋਏ ਬਚਨ ਬੋਲ ਉਹ ਅਟਲ ਰਹਿੰਦੇ ਹਨ, ਉਹ ਨਹੀਂ ਬਿਰਥੇ ਜਾਇਆ ਕਰਦੇ। ਬਿਰਥੇ ਨਾ ਜਾਂਦੇ ਜੀ ਬੋਲੇ ਹੋਏ ਬੋਲ ਸੰਤਾਂ ਦੇ, ਬਿਰਥੇ ਨਾ ਜਾਂਦੇ ਜੀ ਬੋਲੇ ਹੋਏ ਬੋਲ ਸੰਤਾਂ ਦੇ, ਬਿਰਥੇ ਨਾ ਜਾਂਦੇ ਜੀ ਬੋਲੇ ਹੋਏ। ਬਿਰਥੇ ਨਾ ਜਾਂਦੇ ਜੀ ਬੋਲੇ ਹੋਏ ਬੋਲ ਸੰਤਾਂ ਦੇ, ਬਿਰਥੇ ਨਾ ਜਾਂਦੇ ਜੀ ਬੋਲੇ ਹੋਏ ਬੋਲ ਸੰਤਾਂ ਦੇ। ਬੋਲੇ ਹੋਏ ਬੋਲ ਸੰਤਾਂ ਦੇ, ਬੋਲੇ ਹੋਏ ਬੋਲ ਸੰਤਾਂ ਦੇ, ਬੋਲੇ ਹੋਏ ਬੋਲ ਸੰਤਾਂ ਦੇ, ਬੋਲੇ ਹੋਏ ਬੋਲ ਸੰਤਾਂ ਦੇ।
ਬਿਰਥੇ ਨਾ ਜਾਂਦੇ ਜੀ, ਬਿਰਥੇ ਨਾ ਜਾਂਦੇ ਜੀ, ਬੋਲੇ ਹੋਏ ਬੋਲ ਸੰਤਾਂ ਦੇ ਬਿਰਥੇ ਨਾ ਜਾਂਦੇ ਜੀ, ਬੋਲੇ ਹੋਏ ਬੋਲ ਸੰਤਾਂ ਦੇ। ਬਾਬਾ ਹਰਦੇਵ ਸਿੰਘਾਂ ਨੇ ਬਚਨ ਮੰਨ ਕੇ ਸੰਗਤ ਜੀ ਪੰਗਤ 'ਚ ਬਹਿ ਗਏ। ਬਹਿ ਕੇ ਪ੍ਰਸਾਦਾ ਆ ਗਿਆ, ਥਾਲ ਸਜ ਗਏ, ਪ੍ਰਸਾਦਾ ਪੈ ਗਿਆ। ਸੰਗਤ ਜੀ, ਮਨ 'ਚ ਵਿਚਾਰ ਆਈ ਵੀ ਨਾਲ ਦੇ ਨੂੰ ਕਹਿ ਦੇਵਾਂ ਵੀ ਮੂੰਹ 'ਚ ਬੁਰਕੀਆਂ ਪਾ ਦੇਵੇਗਾ। ਫਿਰ ਸੋਚਿਆ ਵੀ ਸੰਤ ਜੀ ਮਹਾਰਾਜ ਜੀ ਰੱਬ ਰੂਪ ਨੇ, ਵੀ ਇਹਨਾਂ ਦਾ ਬੋਲ ਬਿਰਥਾ ਨਹੀਂ ਜਾਂਦਾ ਕਦੇ, ਬਚਨ ਮੰਨ ਲੈਣਾ ਚਾਹੀਦਾ, ਬਿਹਤਰ ਹੈ। ਸੰਗਤ ਜੀ, ਕੋਸ਼ਿਸ਼ ਕੀਤੀ ਤੇ ਦੋਨੋਂ ਬਾਹਾਂ ਚੱਲਣੀਆਂ ਸ਼ੁਰੂ ਹੋ ਗਈਆਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਥਨ ਕਰਦੇ ਨਾ, ਅਨਕ ਸਾਧਨੰ ਨਾ ਸਿੱਧਿਅਤੇ ਨਾਨਕ। ਕਹਿੰਦੇ ਜਿਹੜਾ ਕਿਤੇ ਵੀ ਕਾਰਜ ਸਿੱਧ ਨਾ ਹੋਵੇ। ਹੁਣ ਮੈਂ ਪਰਮਾਰਥ ਦੀ ਗੱਲ ਕਰਦੇ ਹਾਂ ਸੰਗਤ ਜੀ, ਬੜਾ ਜ਼ੋਰ ਲਗਾਉਂਦੇ ਆ ਜਿਹੜੇ ਸਾਧਨਾ ਕਰਦੇ ਆ, ਤਿੰਨ ਪੜਦੇ ਆ ਮਲ ਵਿਖੇਪ ਅਵਰਨ ਦਾ ਸੰਗਤ ਜੀ ਵੀ ਦੂਰ ਹੋ ਜਾਣ। ਪਰ ਸੰਤ ਮਹਾਂਪੁਰਸ਼ ਸਹਿਜ ਹੀ ਕਿਰਪਾ ਕਰਦੇ ਨੇ ਸੰਗਤ ਜੀ। ਉਹ ਜਿਹੜੀ ਅਵਸਥਾ ਹੈ ਨਾ, ਜਿਸ ਅਵਸਥਾ ਨੂੰ ਰਿਸ਼ੀ ਮੁਨੀ ਪੀਰ ਪੈਗੰਬਰ ਟੋਲਦੇ ਫਿਰਦੇ ਐ, ਮਹਾਂਪੁਰਸ਼ਾਂ ਦੀ ਕੀਤੀ ਹੋਈ ਸੇਵਾ 'ਚੋਂ ਦਾਤ ਪ੍ਰਾਪਤ ਹੋ ਜਾਂਦੀ ਹੈ। ਅੱਗੇ ਮਹਾਰਾਜ ਕਥਨ ਕਰਦੇ ਆ, ਅਸਥੰਭੰ ਅਸਥੰਭੰ ਅਸਥੰਭੰ, ਤਿੰਨ ਵਾਰੀ ਮਹਾਰਾਜ ਕਥਨ ਕਰਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਇੱਕ ਸ਼ਬਦ ਕੀ ਇੱਕ ਅੱਖਰ ਵੀ ਐਸਾ ਨਹੀਂ ਜਿਹੜਾ ਵਿਅਰਥ ਲੱਗਿਆ ਹੋਵੇ। ਤਿੰਨ ਵਾਰ ਸੰਗਤ ਜੀ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਤਾਂ ਤਿੰਨ ਤਰ੍ਹਾਂ ਕਰਕੇ ਪਾਪ ਕਰਦਾ ਬੰਦਾ, ਮਨ ਬਚ ਕਰਮ। ਮਨ ਕਰਕੇ ਕਰੇਗਾ, ਫੁਰਨੇ ਕਰੇਗਾ ਸੰਗਤ ਜੀ, ਫਿਰ ਬਚਨ ਕਰਕੇ ਕੌੜਾ ਬੋਲੇਗਾ, ਸਰੀਰ ਕਰਕੇ ਸੰਗਤ ਜੀ ਕਿਸੇ ਦੀ ਹਾਨੀ ਕਰੇਗਾ। ਪਰ ਕਹਿੰਦੇ ਨਾ ਮਨ ਕਰਕੇ ਜਿਹੜਾ ਸਾਧੂ ਦੀ ਸ਼ਰਨ ਚ ਆ ਗਿਆ, ਨਾ ਤਾਂ ਮਨ ਕਰਕੇ ਪਾਪ ਹੋਏਗਾ। ਹੁਣ ਆਪਾਂ ਸਜੇ ਹਾਂ ਸੰਗਤ ਦੇ ਵਿੱਚ, ਸਾਰਿਆਂ ਦੇ ਮਨ 'ਚ ਯਾਦ ਚੱਲਦੀ ਹੈ ਸਤਿਪੁਰਸ਼ਾਂ ਦੀ। ਬਾਣੀ ਕਰਕੇ ਆਪਾਂ ਨਾਮ ਜਪਾਂਗੇ, ਸਰੀਰ ਕਰਕੇ ਤਾਂ ਮਾੜਾ ਕਰਮ ਕਿਸੇ ਨੇ ਕਰਨਾ ਹੀ ਕੀ ਹੈ ਸੰਗਤ ਜੀ। ਫਿਰ ਤਿੰਨ ਵਾਰੀ ਸਤੰਭੰਗ ਮਹਾਰਾਜ ਨੇ ਤਿੰਨ ਕਾਲਾਂ ਦਾ ਵੀ ਇੱਥੇ ਵਰਣਨ ਕੀਤਾ ਹੈ, ਭੂਤ ਕਾਲ ਤੇ ਭਵਿੱਖ ਤੇ ਵਰਤਮਾਨ ਕਾਲ। ਸੰਗਤ ਜੀ, ਇਹ ਤਿੰਨੇ ਕਾਲਾਂ 'ਚ ਵੀ ਆਪਣੀ ਸਹਾਇਤਾ ਕਰਦੇ ਹੈ।
ਤੇ ਸੰਗਤ ਜੀ, ਤਿੰਨ ਲੋਕਾਂ 'ਚ ਵੀ ਆਪਣੇ ਸਾਧੂਆਂ ਦੇ ਬਚਨ, ਜਿਵੇਂ ਆਪਾਂ ਕਹਿੰਦੇ ਹਾਂ ਮਾਤ ਲੋਕ, ਪਤਾਲ ਲੋਕ ਤੇ ਸਵਰਗ ਲੋਕ 'ਚ, ਤਿੰਨ ਲੋਕਾਂ 'ਚ ਵੀ ਸ਼ਬਦ ਸਾਧ ਸਵਜਨੈ, ਐਸੇ ਮਹਾਂਪੁਰਸ਼ਾਂ ਦੇ ਬਚਨ, ਉਹਨਾਂ ਦੀ ਕਮਾਈ ਕੀਤੇ ਹੋਏ ਸੰਗਤ ਜੀ, ਉਹਨਾਂ ਦੀ ਸੰਗਤ, ਉਹਨਾਂ ਦੇ ਦਰਸ਼ਨ, ਆਪਣਾ ਜੀਵਨ ਮਨੁੱਖਾ ਜਨਮ ਦਾ ਸੰਗਤ ਜੀ ਇਹ ਜੀਵਨ ਸਫਲ ਹੋ ਜਾਂਦਾ ਤਿੰਨੇ ਲੋਕਾਂ 'ਚ ਤੇ ਸੰਗਤ ਜੀ ਤਿੰਨੇ ਕਾਲਾਂ 'ਚ। ਜਿਹੜੇ ਸੰਗਤ ਤਿੰਨ ਪਾਪ ਹੁੰਦੇ ਆ, ਉਹ ਤਿੰਨ ਪਾਪਾਂ ਦਾ ਵਿਨਾਸ਼ ਹੁੰਦਾ। ਆਓ, ਜਿਤਨਾ ਸਮਾਂ ਸੀ ਸਮਾਂ ਸਮਾਪਤ ਹੈ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਰਾਜ ਅਲੋਰਾਂ ਵਾਲੇ ਤੇ ਸਮੂਹ ਜਥਾ ਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ। ਆਓ ਆਖਰੀ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਉਪਰੰਤ ਬਹੁਤ ਹੀ ਪਿਆਰ ਅਤੇ ਸਤਿਕਾਰ ਵਾਲੇ ਮਹਾਂਪੁਰਸ਼ ਸੰਤ ਬਾਬਾ ਹਰੀ ਸਿੰਘ ਜੀ ਭਾਨਰੀ ਵਾਲੇ ਸਮੇਤ ਜਥੇ ਬੈਠੇ ਹੈ, ਉਹਨਾਂ ਦਾ ਵੀ ਆਪਣੇ ਪ੍ਰਵਚਨ ਸਰਵਣ ਕਰਨੇ ਆ। ਸੰਗਤ ਜੀ, ਜਿਵੇਂ ਗੁਰਬਾਣੀ ਵਿੱਚ ਗੁਰੂ ਮਹਾਰਾਜ ਜੀ ਕਥਨ ਕਰਦੇ ਹਨ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਸ਼ਸਤਰਕਾਰ ਵੀ ਕਹਿੰਦਾ ਹੈ ਨਾ, ਪਾਰਸ ਔਰ ਸੰਤ ਮੈਂ ਬੜੋ ਅੰਤਰੋ ਜਾਨ, ਵਹਿ ਲੋਹੋ ਕੰਚਨ ਕਰੇ ਵਹਿ ਕਰੇ ਆਪ ਸਮਾਨ। ਸਤਿਗੁਰ ਮਹਾਂਪੁਰਖ ਨੇ ਪਾਰਸ ਕੰਚਨ ਕਰ ਦੇ ਲੋਹੇ ਨੂੰ, ਮਹਾਂਪੁਰਖ ਨੇ ਪਾਰਸ ਕੰਚਨ ਕਰ ਦੇ ਲੋਹੇ ਨੂੰ। ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ। ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ।
ਸਤਿਪੁਰਖ ਨੇ ਪਾਰਸ ਕੰਚਨ ਕਰਦੇ ਲੋਹੇ ਨੂੰ, ਨੇ ਪਾਰਸ ਕੰਚਨ ਕਰਦੇ ਲੋਹੇ ਨੂੰ। ਕਬੀਰ ਸੰਤ ਕੀ ਗੈਲ ਨਾ ਛੋਡੀਐ ਮਾਰਗ ਲਗਾ, ਪੇਖਤ ਹੀ ਪੁਨੀਤ ਹੋਏ ਭੇਟ ਤੇ ਜਪੀਐ ਨਾਉ। ਆਓ ਇਤਨੀ ਕੁ ਹਾਜ਼ਰੀ ਕਰਨੀ ਪ੍ਰਵਾਨ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।